ਜਾਂ ਕਿਵੇਂ। ਇਹ ਟ੍ਰੇਨਿੰਗ ਆਪਣੀ ਪ੍ਰਾਈਵੇਟ ਟ੍ਰੇਨਿੰਗ ਹੈ, ਪਰ ਜਿਹੜਾ ਸਰਟੀਫਿਕੇਟ ਦੇਵਾਂਗੇ ਉਹ ਸੈਂਟਰ ਗੌਰਮੈਂਟ ਤੋਂ ਰਜਿਸਟਰ ਹੋਊਗਾ। ਜਿਵੇਂ ਪਟਿਆਲਾ ਯੂਨੀਵਰਸਿਟੀ ਹੈ, ਪੰਜਾਬੀ ਯੂਨੀਵਰਸਿਟੀ ਸਰਕਾਰੀ ਹੈ, ਲਵਲੀ ਯੂਨੀਵਰਸਿਟੀ ਪ੍ਰਾਈਵੇਟ ਹੈ, ਪਰ ਬੀ ਏ ਐਮ ਏ ਉਹਨਾਂ ਦਾ ਵੀ ਸਰਟੀਫਿਕੇਟ ਚੱਲਦਾ ਨਾ। ਆਪਣਾ ਉਹੀ ਤਰੀਕਾ ਹੈ। ਸਰਟੀਫਿਕੇਟ ਕਰਕੇ ਤੁਹਾਡਾ ਲੋਨ ਨਹੀਂ ਹੁੰਦਾ ਜਾਂ ਕੋਈ ਤੁਹਾਨੂੰ ਕਹਿੰਦਾ ਉਹ ਤੋਂ ਲਿਖਾ ਲੈਣਾ, ਤੁਹਾਡੀ ਦੁੱਗਣੀ ਫੀਸ ਮੈਂ ਦੇਊਂਗਾ, ਉਦੋਂ ਬਾਅਦ ਆਪਾਂ ਕੁਛ ਨਹੀਂ ਕਰ ਸਕਦੇ। ਸਰਟੀਫਿਕੇਟ ਮੇਰਾ ਮੋੜ ਜਿਓ ਜੀ, ਉਹ ਤੋਂ ਲਿਖਾ ਲਿਆਓ ਜੀ, ਪੰਤਾਲੀ ਸੌ ਦਾ ਆਪਦਾ ਨੌ ਹਜ਼ਾਰ ਰੁਪਈਆ ਲੈ ਲਓ ਜੀ। ਜਿਹੜੀਆਂ ਇਹ 'ਚ ਸਕੀਮਾਂ ਉਹ ਸਾਰੀਆਂ 'ਚ ਚੱਲੂਗਾ ਇਹ। ਹੁਣ ਕਈ ਸਰਕਾਰੀ ਸਰਟੀਫਿਕੇਟ ਬਈ ਇਹਨਾਂ ਦਾ ਆਹ ਇਹਦੇ ਆਹ ਸਾਈਨ ਕੀਤੇ ਆ, ਤੁਹਾਡੇ 'ਤੇ ਆਹ ਨਹੀਂ ਗਾ। ਜਿਹੜਾ ਸਰਕਾਰੀ ਸਰਟੀਫਿਕੇਟ ਹੈ ਉਹ ਬਈ ਟ੍ਰੇਨਿੰਗਾਂ ਸਾਲ 'ਚ ਇੱਕ ਦੋ ਮਸਾਂ ਹੁੰਦੀਆਂ, ਲੁਧਿਆਣਾ ਯੂਨੀਵਰਸਿਟੀ 'ਚ ਹੁੰਦੀਆਂ, ਆਪਣੇ ਕੇ ਵੀ ਕੇ, ਠੀਕ ਹੈ। ਜੇ ਤੁਹਾਡੇ ਕਿਸੇ ਦੇ ਨੇੜੇ ਉਹ ਵੀ ਟ੍ਰੇਨਿੰਗ ਲੈ ਲਓ ਜੀ, ਪਰ ਉਹ ਹਫ਼ਤੇ ਦਸ ਦਿਨਾਂ ਦੀ ਟ੍ਰੇਨਿੰਗ ਹੁੰਦੀ ਆ। ਉਹਨਾਂ ਦਾ ਜਿਹੜਾ ਤਜਰਬਾ ਮੈਡੀਕਲ ਲਾਈਨ 'ਚ ਚੰਗਾ, ਪਰ ਖਰੀਦ ਵੇਚ ਦੇ ਵਿੱਚ ਅਤੇ ਜਿਹੜਾ ਬਾਹਰ ਇਹ ਚੱਲੀ ਜਾਂਦਾ ਬੱਕਰੀਆਂ ਦੇ ਵਿੱਚ ਮਾਇਆ ਜਾਲ, ਉਹਦੇ ਬਾਰੇ ਉਹਨਾਂ ਡਾਕਟਰਾਂ ਨੂੰ ਕੋਈ ਪਤਾ ਨਹੀਂ ਗਾ। ਉਹਨਾਂ ਦੀਆਂ ਆਪਦੀਆਂ ਵੀ ਬੱਕਰੀਆਂ ਵੇਖੋਗੇ, ਜਮਾਂ ਦੇਸੀ ਬੱਕਰੀਆਂ ਹੋਣਗੀਆਂ, ਉਹਨੂੰ ਬੀਟਲ ਬਣਾਈ ਜਾਂਦੇ ਆ ਉਹ। ਉਹ ਬਾਹਰ ਕੋਈ ਕੱਟਣ ਵਾਸਤੇ ਵੀ ਨਹੀਂ ਲੈਂਦਾ, ਕਿਉਂਕਿ ਉਹ ਸਰਕਾਰੀ ਅਦਾਰਾ ਹੈ, ਸਰਕਾਰੀ ਤਨਖਾਹ ਆਉਣੀ ਉਹਨਾਂ ਨੂੰ ਸਾਰਾ, ਉਹਨਾਂ ਨੇ ਉਹਨਾਂ ਕੇ ਤੁਹਾਨੂੰ ਸਿਖਾ ਕੇ ਭੇਜਣਾ।
ਆ ਯਾਰ ਬਾਈ ਖੜਕਾ ਹੀ ਜਾਂਦਾ ਹੈ। ਹੈਂ
ਇੱਥੇ ਸਾਡਾ ਕੀ ਅੱਠ ਅੱਠ ਸਾਲ ਹੀ ਧੱਕੇ ਖਾਧੇ ਆ ਬਈ।
ਯਾਰ ਆਵਾਜ਼ ਆਉਂਦੀ ਹੈ ਇਹਦੇ ਚ।
ਆਹ ਪੁਰਾਣਾ ਫਾਰਮ ਸੀ ਮੇਰਾ, ਉਹ ਵਾੜੀ ਵੇਖੀ ਹੈ। ਇੱਥੋਂ ਸਾਰੇ ਇੰਡੀਆ ਦੇ ਵਿੱਚ ਬੱਕਰੀਆਂ ਮੈਂ ਟਰਾਂਸਪੋਰਟ ਕੀਤੀਆਂ, ਵੱਡੇ ਵੱਡੇ ਮੰਤਰੀਆਂ ਨੂੰ, ਐਮਪੀਆਂ ਨੂੰ, ਮਹਾਰਾਸ਼ਟਰ ਦਿਆਂ ਨੂੰ, ਗੁਜਰਾਤ ਦਿਆਂ ਨੂੰ, ਵੱਡੇ ਵੱਡੇ ਐਕਟਰਾਂ ਨੂੰ ਵੀ ਗਈਆਂ ਬੱਕਰੀਆਂ ਆਹ ਵਾੜੀ ਦੇ ਵਿੱਚੋਂ। ਇਹ ਤੁਸੀਂ ਦੇਖਣਾ ਵੀ ਆਪਾਂ ਵੱਡੇ ਫਾਰਮ ਨਾਲੋਂ ਪਹਿਲਾਂ ਆਪਦਾ ਕੰਮ ਕਿਵੇਂ ਚਲਾਉਣਾ, ਠੀਕ ਹੈ। ਲੋਨ ਹੋ ਗਿਆ ਆਪਣਾ ਪਾਸ, ਉਹਨੂੰ ਕਿਵੇਂ ਵਰਤਣਾ, ਕਿਵੇਂ ਉਹਦੀਆਂ ਬੱਕਰੀਆਂ ਦਾ ਉਹਦਾ ਸੈਟਅਪ ਬਣਾਉਣਾ, ਕਿਵੇਂ ਸਾਂਭਣਾ। ਸੌ ਬੱਕਰੀ ਬਹੁਤ ਹੋ ਜਾਂਦੀ ਹੈ, ਮੰਨ ਲਾ ਨਵੇਂ ਬੰਦੇ ਵਾਸਤੇ ਸਾਂਭਣ ਵਾਸਤੇ ਬਹੁਤ ਔਖਾ ਕੰਮ ਹੈ। ਮੇਨ ਇੱਕ ਜਿਹੜੇ ਭਰਾਵਾਂ ਨੇ ਲੇਬਰ ਰੱਖ ਕੇ ਕੰਮ ਕਰਨਾ, ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਬੱਕਰੀਆਂ 'ਚ ਆਉਂਦੀ ਹੈ ਲੇਬਰ ਦੀ। ਆਪ ਨੂੰ ਤੁਹਾਨੂੰ ਗੇੜਾ ਰੱਖਣਾ ਪਊ ਲੇਬਰ ਦੇ ਉੱਤੇ, ਕੈਮਰੇ ਲਾਉਣੇ ਪੈਣਗੇ, ਜਿਹੜਾ ਕੋਈ ਡਿਊਟੀ ਵਾਲਾ ਬੰਦਾ ਜਾਂ ਆਪ ਕੰਮ ਨਹੀਂ ਕਰ ਸਕਦਾ। ਲੇਬਰ ਵਾਲੇ ਜ਼ਿਆਦਾ ਫੇਲ ਹੀ ਹੋਏ ਆ ਬੰਦੇ, ਜਾਂ ਤਾਂ ਉਹ ਫੀਡ ਵਗੈਰਾ ਇੱਧਰ ਉੱਧਰ ਵੇਚ ਦਿੰਦੇ ਆ ਜਾਂ ਉਨੀ ਕੇਅਰ ਨਹੀਂ ਕਰਦੇ। ਜੇ ਤਾਂ ਦੱਸ ਕੇ ਕਰਾ ਲਾਂਗੇ ਕਰ ਦੇਣਗੇ, ਲੇਬਰ ਟਿਕਦੀ ਨਹੀਂ, ਖਾਸ ਕਰਕੇ ਜਿਹੜਿਆਂ ਨੇ ਬਾਹਰ ਚਾਰਨੀਆਂ ਬੱਕਰੀਆਂ। ਤੁਹਾਨੂੰ ਸਾਰੇ ਢੰਗ ਦੱਸਾਂਗੇ ਘਰੇ ਰੱਖ ਕੇ ਕਿਵੇਂ ਬੱਕਰੀਆਂ ਪਾਲਣੀਆਂ। ਬੱਕਰੀ ਹਰੇਕ ਪਾਲ ਲੂ, ਉਹਨੂੰ ਘੱਟ ਖਰਚੇ 'ਚ ਕਿਵੇਂ ਪਾਲਣਾ ਵੀ ਚਾਰ ਪੈਸੇ ਆਪਾਂ ਨੂੰ ਬਚਣ। ਅੱਜ ਦੇ ਟਾਈਮ ਇਹਦੇ ਵਰਗਾ ਚੰਗਾ ਧੰਦਾ ਵੀ ਹੈ ਨਹੀਂ, ਅਤੇ ਇਹ ਜਿੰਨਾ ਇਹ 'ਚ ਬੰਦਾ ਫੇਲ ਹੁੰਦਾ ਉਹ ਜਿਹਾ ਵੀ ਕੋਈ ਧੰਦਾ ਹੈ ਨਹੀਂ। ਇਹ 'ਚ ਸੌ ਬੰਦੇ ਕੰਮ ਸ਼ੁਰੂ ਕਰਦੇ, ਨੱਬੇ ਫੇਲ ਹੁੰਦੇ ਆ। ਉਹ ਛੋਟੀਆਂ ਛੋਟੀਆਂ ਗਲਤੀਆਂ ਤੁਹਾਨੂੰ ਦੱਸਾਂਗੇ ਇੱਥੇ ਸਾਰੀਆਂ, ਉਹ ਬਾਹਰ ਨਿਕਲ ਕੇ ਤੁਸੀਂ ਦੇਖਣਾ ਵੀ ਨੱਬਿਆਂ 'ਚ ਆਉਣਾ ਕਿ ਦਸਾਂ 'ਚ ਆਉਣਾ। ਹੁਣ ਕਈ ਨੀਂਦ ਪੂਰੀ ਕਰਕੇ ਜਾ ਵੜਦੇ, ਸਰਟੀਫਿਕੇਟ ਮਾਰੇ ਆਉਂਦੇ। ਸਰਟੀਫਿਕੇਟ ਤੁਹਾਨੂੰ ਦੇਵਾਂਗੇ, ਪਰ ਕੁਛ ਸਿੱਖ ਕੇ ਵੀ ਜਾਣਾ।
ਸਾਰੀਆਂ ਸਕੀਮਾਂ ਬਾਰੇ ਦੱਸਾਂਗੇ, ਸਾਰਾ ਪ੍ਰੈਕਟੀਕਲ ਕਰਾਵਾਂਗੇ ਆਪਾਂ ਕੱਲੀ ਕੱਲੀ। ਤੁਹਾਡੀਆਂ ਬੱਕਰੀਆਂ ਰੱਖੀਆਂ, ਤੁਹਾਨੂੰ ਕੋਈ ਦਿੱਕਤ ਆਈ ਆ ਉਹਦੇ ਵਿੱਚ ਕੋਈ ਵੀ ਸਵਾਲ ਪੁੱਛ ਲਓ ਜੀ ਤੁਸੀਂ ਉਹ 'ਚੋਂ। ਦੋ ਦਿਨਾਂ 'ਚ ਸਵਾਲ ਉਹੀ ਪੁੱਛਣਾ ਜਿਹਦਾ ਸਬਜੈਕਟ ਚੱਲੀ ਜਾਂਦਾ। ਮੈਂ ਬੁਖਾਰ ਦੀ ਦਵਾਈ ਦੱਸੀ ਜਾਂਦਾ, ਤੁਸੀਂ ਥਣਾਂ ਦੀ ਵਿੱਚ ਪੁੱਛ ਲਓ, ਉਹ ਕੰਮ ਨਹੀਂ ਕਰਨਾ, ਡਾਕਟਰ ਉੱਥੇ ਡਿਸਟਰਬ ਹੋ ਜਾਂਦੇ ਆ। ਜਦੋਂ ਬੁਖਾਰ ਦੀ ਚੱਲੀ ਜਾਂਦੀ ਹੈ, ਉਹਨੇ ਗੱਲ ਪੂਰੀ ਕਰ ਲਈ, ਉਹਨੂੰ ਪੁੱਛਣਾ ਵੀ ਘੱਟ ਬੁਖਾਰ 'ਚ, ਵੱਧ ਬੁਖਾਰ 'ਚ, ਬੁਖਾਰ ਸੰਬੰਧੀ ਕੋਈ ਮਰਜ਼ੀ ਉਹਨੂੰ ਸਵਾਲ ਕਰ ਲਓ। ਜਦੋਂ ਥਣਾਂ ਦੀ ਬਿਮਾਰੀ ਲਿਖਾਈ ਜਾਂਦਾ, ਉਦੋਂ ਥਣਾਂ ਬਾਰੇ ਦੱਸੋ ਜੀ, ਲਹੂ ਆਉਂਦਾ, ਛਿੱਡੀ ਆਉਂਦੀ ਹੈ, ਤੁਹਾਡਾ ਕੋਈ ਵੀ ਸਵਾਲ। ਪਰ ਇਹ ਨਹੀਂ ਗਾ ਉਹ ਸਵਾਲ ਹੋਰ ਕਰੀ ਜਾਂਦਾ, ਤੁਸੀਂ ਹੋਰ ਜਵਾਬ ਵਿੱਚ ਹੋਰ ਗੱਲ ਤੋਰ ਲਓ। ਮੈਂ ਲੋਨ ਦੀ ਗੱਲ ਤੋਰੀ ਜਾਂਦਾ, ਤੁਸੀਂ ਬੁਖਾਰ ਦੀ ਪੁੱਛੀ ਜਾਓ ਮੈਨੂੰ। ਟ੍ਰੇਨਿੰਗ ਵਧੀਆ ਦੋ ਦਿਨਾਂ 'ਚ ਲੈ ਕੇ ਜਾਣੀ ਹੈ, ਤੁਹਾਨੂੰ ਰਹਿਣ ਰੂਣ ਦਾ, ਰੋਟੀ ਪਾਣੀ ਦਾ ਕੋਈ ਦਿੱਕਤ ਨਹੀਂ ਆਉਣ ਦਿੰਦੇ ਆਪਾਂ। ਆਪਣੇ ਦੋ ਚਾਰ ਬੰਦੇ ਰਹਿੰਦੇ ਆ, ਬਹੁਤ ਪਹੁੰਚ ਜਾਣਗੇ ਦਸ ਵੀਹ ਮਿੰਟਾਂ 'ਚ, ਫਿਰ ਆਪਾਂ ਟ੍ਰੇਨਿੰਗ ਸ਼ੁਰੂ ਕਰਦੇ ਹਾਂ ਅਤੇ ਪ੍ਰਸ਼ਾਦਾ ਤਿਆਰ ਹੋ ਜਾਊਗਾ ਬਸ ਦਸ ਵੀਹ ਮਿੰਟਾਂ ਨੂੰ, ਉਹ ਮੈਂ ਕਹਿ ਤਾ। ਅਤੇ ਵਾਰੀ ਨਾਲ ਆਉਣਾ ਇੱਕ ਇੱਕ ਬੰਦੇ ਨੇ, ਆਧਾਰ ਕਾਰਡ ਦੀ ਫੋਟੋ ਕਾਪੀ, ਆਧਾਰ ਕਾਰਡ ਰੀਜਨਲ ਕੱਢ ਕੇ, ਅਤੇ ਜਿਹੜੀ ਫੀਸ ਰਹਿੰਦੀ ਹੈ, ਅਤੇ ਇਕੱਠ ਨਹੀਂ ਮਾਰਨਾ ਉੱਥੇ। ਪਿਛਲੀ ਵਾਰ ਕੀ ਹੋਇਆ ਸੀਗਾ, ਦੋ ਸਰਟੀਫਿਕੇਟ ਸਾਥੋਂ ਗਲਤ ਬਣ ਗਏ ਸੀ ਆਹੀ ਚੱਕਰ 'ਚ। ਉਹਦਾ ਆਧਾਰ ਕਾਰਡ 'ਤੇ ਸੀ ਉਹਦਾ ਉਹਦਾ ਨਾਂ ਲਿਖਤਾ, ਪਿਓ ਦਾ ਨਾਂ ਗਲਤ ਲਿਖਿਆ ਗਿਆ ਸਾਥੋਂ, ਉੱਥੇ ਆਹ ਚੱਕਰ ਬਣ ਗਿਆ। ਆਪਣਾ ਦਸ ਵੀਹ ਮਿੰਟਾਂ 'ਚ ਕੰਮ ਸ਼ੁਰੂ ਹੋ ਜਾਊਗਾ। ਮੁੜ ਕੇ ਆਪਾਂ ਜਾਂਦੇ ਹਾਂ ਫਾਰਮ 'ਤੇ, ਉੱਥੇ ਤੁਹਾਨੂੰ ਕਿਹੜੀ ਨਸਲ ਰੱਖਣੀ ਹੈ, ਕੀ ਨਿਸ਼ਾਨੀਆਂ ਹੁੰਦੀਆਂ, ਕਿੱਥੇ ਤੁਹਾਡੇ ਨਾਲ ਠੱਗੀ ਵੱਜੂਗੀ, ਮੰਡੀਆਂ ਤੋਂ ਕਿਵੇਂ ਲੈਣਾ, ਫਾਰਮ ਤੋਂ ਕਿਸੇ ਤੋਂ ਜਾਨਵਰ ਲੈਣਾ। ਤੁਹਾਨੂੰ ਅੱਜ ਪੂਰਾ ਇਹ ਹੁਣ ਤੁਹਾਨੂੰ ਅੱਧਿਆਂ ਨੂੰ ਚਲੋ ਇੱਕ ਦੋ ਬੰਦਿਆਂ ਦੀਆਂ, ਕਿੰਨੇ ਬੰਦਿਆਂ ਦੀਆਂ ਬੱਕਰੀਆਂ ਰੱਖੀਆਂ ਹੁਣ ਪਹਿਲਾਂ? ਕਾਫੀ ਬੰਦਿਆਂ ਦੀਆਂ ਰੱਖੀਆਂ, ਛੇ ਸੱਤ ਬੰਦੇ ਰੱਖੇ, ਇਹਨਾਂ ਨੂੰ ਪਤਾ ਹੈ। ਪਰ ਜਿਹੜੇ ਦੂਜੇ ਬੰਦੇ ਆਏ, ਜਿਹੜਿਆਂ ਨੇ ਬੱਕਰੀ ਹਜੇ ਤਾਈਂ ਘਰੇ ਨਹੀਂ ਵੜੀ, ਉਹਨਾਂ ਨੂੰ ਨਾ ਉਮਰ ਦਾ ਪਤਾ, ਉਹਨਾਂ ਨੂੰ ਸਾਰੀਆਂ ਬੱਕਰੀਆਂ ਇੱਕ ਸਾਰ ਹੀ ਹੈ। ਕਈ ਦੇਖਣ 'ਚ ਬੱਕਰੀ ਸੋਹਣੀ ਲੱਗਦੀ ਹੁੰਦੀ, ਉਹਦੇ ਅੰਦਰੂਨੀ ਨੁਕਸ ਹੁੰਦੇ ਆ ਜਿਹੜੇ ਆਪਾਂ ਨੂੰ ਨਹੀਂ ਪਤਾ, ਉਹ ਵੀ ਤੁਹਾਨੂੰ ਦੱਸਾਂਗੇ ਅਸੀਂ। ਹੁਣ ਕੀ ਕਹਿੰਦੇ ਫੀਸ ਕਾਹਦੀ ਲੈਂਦੇ ਹਾਂ, ਉਹ ਚੀਜ਼ ਦੀ ਲੈਂਦੇ ਹਾਂ ਅਸੀਂ ਫੀਸ, ਜਿਹੜੇ ਅੱਠ ਸਾਲ ਅਸੀਂ ਬਈ ਗੱਡੀਆਂ ਤੜਾਈਆਂ, ਸਾਰਾ ਸਾਰਾ ਦਿਨ ਬਹਿ ਕੇ ਆਈਡੀਆਂ ਕੋਲੇ ਇੱਕ ਗੱਲ ਮਸਾਂ ਕੱਢਦੇ ਸੀ ਉਹਨਾਂ ਨੂੰ। ਪਹਿਲਾਂ ਹੀ ਜਿਹੜਾ ਕੋਈ ਦਾਰੂ ਪੀਂਦੇ ਦਾਰੂ ਪਿਆਉਂਦੇ ਸੀਗੇ, ਜੇ ਕੋਈ ਨਸ਼ਾ ਪੱਤਾ ਉਹ ਕਰਦਾ ਸੀ, ਕੋਈ ਵਡਿਆਈ ਦਾ ਭੁੱਖਾ ਹੁੰਦਾ ਸੀ, ਉਹਦੀ ਬਿਨਾਂ ਗੱਲ ਤੋਂ ਹੀ ਅਸੀਂ ਵਡਿਆਈ ਕਰੀ ਜਾਂਦੇ ਹੁੰਦੇ ਸੀ। ਫੇਰ ਉਹ ਜਾ ਕੇ ਸਾਨੂੰ ਕੋਈ ਇੱਕ ਗੁਰ ਦੱਸਦਾ ਸੀਗਾ। ਤੁਹਾਨੂੰ ਤਾਂ ਇੱਥੇ ਅਸੀਂ ਸਾਰਾ ਬਿਨਾਂ ਉਹ ਤੋਂ ਹੀ ਦੱਸ ਦੇਣਾ। ਜੇ ਤੁਸੀਂ ਮੁਰਗੇ ਕਬੂਤਰਾਂ ਵਾਲੇ ਕੋਲ ਜਾਓਗੇ, ਸੋਥੋਂ ਪਹਿਲਾਂ ਮਹੀਨਾ ਦੋ ਮਹੀਨੇ ਖੁੱਡੇ ਸਾਫ਼ ਕਰਾਊਗਾ, ਫੇਰ ਤੁਹਾਨੂੰ ਚੇਲਾ ਧਾਰੂਗਾ, ਫਿਰ ਕੋਈ ਮੁੰਦਰੀ ਕੋਈ ਤੁਹਾਥੋਂ ਕੜਾ ਲਊਗਾ, ਫੇਰ ਜਾ ਕੇ ਤੁਹਾਨੂੰ ਆਪਦੇ ਗੁਰ ਦੱਸੂਗਾ। ਇਹ ਬੱਕਰੀਆਂ 'ਚ ਇਹੀ ਕੰਮ ਟ੍ਰੇਨਿੰਗਾਂ ਦਾ ਚੰਗਾ, ਜਿਹੜਾ ਤੁਹਾਨੂੰ ਅਸੀਂ ਇਕੱਲੀ ਇਕੱਲੀ ਚੀਜ਼ ਲਿਖਾ ਦਿੰਦੇ ਹਾਂ। ਸਾਡੇ ਸਾ- ਬਹੁਤ ਲਾਸ ਹੋਇਆ ਸਾਡਾ ਵੀ, ਪਰ ਉਹ ਲਾਸ ਤੁਹਾਡਾ ਨਾ ਹੋਵੇ, ਇਹੀ ਟ੍ਰੇਨਿੰਗ ਦਾ ਫਾਇਦਾ ਤੁਹਾਨੂੰ।
ਕੰਮ ਬਹੁਤ ਵਧੀਆ, ਮਾਰਕੀਟ ਬਹੁਤ ਵਧੀਆ ਅਤੇ ਸੂਰਾਂ ਵਾਂਗੂ, ਕੜਕਨਾਥ ਵਾਂਗੂ, ਪਪੂਲਰਾਂ ਵਾਂਗੂ ਇਹ ਐਂ ਨਹੀਂ ਗਾ ਵੀ ਸਾਲ ਚੱਲਣਾ, ਦੋ ਸਾਲ, ਇਹ ਜਦੋਂ ਤੱਕ ਦੁਨੀਆ ਰਹੀ, ਇੰਡੀਆ ਰਿਹਾ, ਭਾਰਤ ਰਿਹਾ, ਉਦੋਂ ਤੱਕ ਹੀ ਬੱਕਰੀਆਂ ਦਾ ਕੰਮ, ਇਹਦੀ ਮਾਰਕੀਟ ਟੌਪ 'ਤੇ ਹੀ ਰਹਿਣੀ ਹੈ। ਇਹਦੇ ਕੀ ਕਾਰਨ ਆ ਉਹ ਵੀ ਤੁਹਾਨੂੰ ਇਕੱਲਾ ਇਕੱਲਾ ਦੱਸਾਂਗੇ। ਤੁਸੀਂ ਖੱਸੀ ਬੱਕਰਿਆਂ ਦੇ ਕੰਮ ਕਰਨਾ, ਬਰੀਡਿੰਗ 'ਤੇ ਕਰਨਾ, ਦੁੱਧ ਦਾ ਕਰਨਾ, ਅਚਾਰ ਦਾ ਕਰਨਾ, ਉਹ ਤੁਹਾਨੂੰ ਇਕੱਲਾ ਇਕੱਲਾ ਪਾਰਟ ਸਮਝਾਵਾਂਗੇ ਅਸੀਂ। ਬਹੁਤ ਮੁੰਡੇ ਜਿਹੜੇ ਨੇ ਬਾਹਰ ਜਾਣਾ ਸੀਗਾ। ਆ ਵੀ ਬਾਈ ਮੁੰਡਾ ਬਾਹਰੋਂ ਆਇਆ ਨਾ ਤੁਸੀਂ, ਕਿਹੜੇ ਕੰਟਰੀ 'ਚ? ਕੈਨੇਡਾ 'ਚੋਂ ਆਇਆ ਬਾਈ। ਕਿੰਨੇ ਸਾਲ ਲਾਏ ਜੀ? ਅੱਠ ਸਾਲ ਲਾ ਕੇ ਛੱਡਿਆ ਉੱਥੋਂ, ਇੱਥੇ ਹੁਣ ਫਾਰਮ ਕਰਨਾ। ਇਹ ਜੇ ਬਹੁਤ ਆਉਂਦੇ ਆ ਬਾਈ ਮੇਰੇ ਕੋਲ।
ਬਾਈ ਮੈਂ ਵੀ ਬਾਹਰੋਂ ਆਇਆ, ਮੈਂ ਬਹਿਰੀਨ ਚੋਂ ਆਇਆ ਉਨੱਤੀ ਸਾਲ ਲਾ ਕੇ।
ਉਨੱਤੀ ਸਾਲ। ਹੁਣ ਬੱਕਰੀਆਂ ਦਾ, ਹੁਣ ਤੁਹਾਨੂੰ ਝੇਡਾਂ ਵੀ ਹੋਣਗੀਆਂ, ਇਹਨੂੰ ਵੀ ਝੇਡਾਂ ਹੋਣਗੀਆਂ ਇਹਦੇ ਮਿੱਤਰ ਪਿਆਰੇ, ਪਰ ਤੁਸੀਂ ਝੇਡਾਂ ਵਾਲਿਆਂ ਦੇ ਮੂੰਹ ਬੰਦ ਕਰਨੇ ਆ। ਮੈਨੂੰ ਬਹੁਤ ਕੁਛ ਕਰ ਦਿੰਦੇ ਇੱਥੇ, ਮੁਸ਼ਕ ਆਉਂਦਾ ਆਂਢੀ ਗੁਆਂਢੀ, ਮੈਂ ਖਾਈ ਜਾਂਦੇ ਮੇਰਾ ਘਰ ਆ। ਜਿੱਦਣ ਮੈਂ ਗੱਡੀ ਭਰਦੇ ਮੈਨੂੰ ਪਤਾ ਹੀ ਮੇਰੇ ਕੋਲੇ ਪੰਜ ਲੱਖ ਹੁੰਦਾ ਸੀ ਕਿ ਦਸ ਲੱਖ ਹੁੰਦਾ ਸੀ ਜੇਬ 'ਚ। ਅਤੇ ਉੱਧਰ ਕੋਈ ਕੰਮ ਬੈਠਾ ਹੁੰਦਾ ਸੀ, ਉੱਧਰੋਂ ਬੜੇ ਕੰਮ ਕਢਾਏ ਬੰਬੇ ਬੁੰਬੇ। ਮੈਂ ਫੋਨ ਕਰ ਦੇਣਾ ਉਹਨਾਂ ਨੂੰ, ਮੰਤਰੀਆਂ ਨੂੰ ਬੱਕਰੀਆਂ, ਵੱਡੇ ਵੱਡੇ ਫਾਰਮਾਂ ਨੂੰ ਬੱਕਰੀਆਂ ਦਿੱਤੀਆਂ ਸੀ, ਹੈਦਰਾਬਾਦ ਦੇ ਨਵਾਬਾਂ ਨੂੰ ਦਿੱਤੀਆਂ ਬੱਕਰੀਆਂ। ਉਹ ਸੱਦਦੇ ਆ, ਬਾਈ ਜੀ ਆਓ ਤੁਹਾਨੂੰ ਘੁਮਾਉਣਾ ਹੈਦਰਾਬਾਦ। ਹੋਰ ਇੱਥੇ ਐਮ ਐਲ ਏ ਨੂੰ ਵੀ ਨਹੀਂ ਕੋਈ ਹੈਦਰਾਬਾਦ ਤੋਂ ਫੋਨ ਆਉਂਦਾ ਕਿਸੇ ਨੂੰ। ਇਹਦੇ ਨਾਲ ਤੁਹਾਡਾ ਸਰਕਲ ਵੀ ਵਧੂਗਾ। ਮੈਂ ਕਿਤੇ ਵੀ ਜਾ ਵੜਾਂ, ਮੈਨੂੰ ਪਹਿਲਾਂ ਬੰਦੇ ਖੜ੍ਹੇ ਹੁੰਦੇ ਆ ਤੁਹਾਡੇ 'ਚ ਮੋਹ ਪਿਆਰ ਕਰਨ ਵਾਲੇ। ਅੱਜ ਤੁਹਾਡੀ ਮੈਂ ਸੇਵਾ ਕਰਕੇ ਤੋਰੂੰਗਾ, ਫੇਰ ਹੀ ਤੁਸੀਂ ਮੈਨੂੰ ਸੱਦੋਗੇ ਜਦੋਂ ਮੈਂ ਕੱਲ੍ਹ ਨੂੰ ਕਿਤੇ ਆ ਗਿਆ, ਡਿਊਟੀ ਆ ਗਿਆ ਜਾਂ ਹੋਰ ਆ ਗਿਆ। ਤੁਹਾਨੂੰ ਅੱਜ ਹੀ ਇੱਥੇ ਮੈਂ ਜਮਾਂ ਮੂੰਹ ਵਰਗੀ ਚਾਹ ਪਿਆਈ ਗਿਆ ਅਤੇ ਤੁਸੀਂ ਮੈਨੂੰ ਕਿੱਥੇ ਪੁੱਛਣਾ ਉੱਥੇ। ਜਾਂ ਅੱਜ ਤੁਹਾਨੂੰ ਮੈਂ ਲੁੱਟ ਲਿਆ ਪੰਤਾਲੀ ਸੌ ਰੁਪਈਆ, ਤੁਹਾਨੂੰ ਐਂ ਲੱਗੀ ਗਿਆ ਯਾਰ ਬੰਦਾ ਊਂ ਢੂਈ ਮਾਰ ਗਿਆ ਤਾਂ। ਠੀਕ ਹੈ, ਆਪਦੇ ਇਮਾਨਦਾਰੀ ਨਾਲ ਕੰਮ ਕਰਨਾ, ਭਲਾਂ ਦੀ ਲੇਟ ਹੋ ਜਾਊਗਾ, ਪਰ ਜਦੋਂ ਕੰਮ ਤੁਹਾਡਾ ਚੱਲ ਪਿਆ ਇਹ 'ਚ, ਉਦੋਂ ਤੁਹਾਨੂੰ ਕੋਈ ਰੋਕਣ ਵਾਲਾ ਨਹੀਂ। ਮਾਰਕੀਟ ਇਹਦੀ ਬਹੁਤ ਸਿਰਾ, ਮਾਰਕੀਟ ਵਾਲਾ ਕੰਮ ਇਹ 'ਚ ਹੈ ਨਹੀਂ ਗਾ ਵੀ ਫੇਲ ਹੋਣ ਵਾਲਾ। ਫੇਲ ਹੋਵੋਗੇ ਤੁਸੀਂ ਆਪਦੇ ਕਾਰਨ ਕਰਕੇ, ਬੱਕਰੀ ਮਰੂਗੀ ਤੁਹਾਡੇ ਕਾਰਨ ਕਰਕੇ, ਬੱਕਰੀ ਉਹ ਮਰਦੀ ਨਹੀਂ। ਇਹ ਬਹੁਤ ਤਗੜਾ ਜੀਵ ਜੰਤੂ ਆ, ਪਰ ਜਦੋਂ ਇਹ ਤੁਸੀਂ ਇਹਨੇ ਖੁਰਾਕ ਜਾਂ ਇਹਦਾ ਅੱਗਾ ਪਿੱਛਾ ਨੂੰ ਵੱਧ ਘੱਟ ਖਵਾਤੀ ਜਾਂ ਇਹਨੂੰ ਧੱਕਾ ਕਰਤਾ, ਉਦੋਂ ਇਹ ਫਿਰ ਬਚਦੀ ਨਹੀਂ, ਉਦੋਂ ਟੀਕਿਆਂ ਨਾਲ ਵੀ ਨਹੀਂ ਬਚਦੀ, ਉਦੋਂ ਦਿਲ ਬਹੁਤ ਛੇਤੀ ਸੜਦੀ ਹੈ। ਇਹਨੂੰ ਗਰੀਬ ਤੋਂ ਗਰੀਬ ਬੰਦਾ ਵੀ ਕਰ ਸਕਦਾ, ਇਹਨੂੰ ਤਗੜੇ ਤੋਂ ਤਗੜਾ ਬੰਦਾ ਵੀ ਕਰ ਸਕਦਾ। ਤੁਹਾਡੇ ਘਰੇ ਆਪਦੇ ਖਾਣ ਨੂੰ ਦਾਣੇ ਹੈ ਨਹੀਂ, ਤੁਸੀਂ ਤਾਂ ਵੀ ਬੱਕਰੀਆਂ ਦਾ ਕੰਮ ਕਰ ਸਕਦੇ ਹੋ। ਬਾਹਰ ਚਰਾਓ, ਫਰੀ ਚਰਦੀਆਂ। ਨਹੀਂ ਮੱਝਾਂ ਗਾਈਆਂ ਕਿੱਥੇ, ਉਹ ਤਾਂ ਵੰਡ ਵੜੇਵਾਂ ਬਈ ਹੱਥ ਨੂੰ ਚਾਹੀਦਾ ਉਹ ਤਾਂ। ਹੁਣ ਕਈ ਬੰਦੇ ਕਹਿ ਦਿੰਦੇ ਆ ਮੱਝਾਂ 'ਚ ਫੇਲ ਹੋ ਗਏ, ਗਾਈਆਂ 'ਚ ਫੇਲ ਹੋ ਗਏ, ਉਹ ਇੱਧਰ ਵੀ ਫੇਲ ਹੋਣਗੇ। ਚਲੋ ਥੋੜ੍ਹਾ ਬਹੁਤ ਉੱਧਰ ਹੈਗਾ ਦੁੱਧ ਦਾ ਰੇਟ ਦਾ ਉਹਦਾ ਕਾਰਨ, ਪਰ ਕਿਤੇ ਨਾ ਕਿਤੇ ਬੰਦਾ ਆਪ ਕਸੂਰਵਾਰ ਹੁੰਦਾ। ਕਿਉਂ ਮੱਝਾਂ ਗਾਈਆਂ ਦਾ ਦੁੱਧ ਬਈ ਆਪਾਂ ਆਪ ਨਹੀਂ ਡਰੰਮ 'ਤੇ ਵੇਚ ਸਕਦੇ ਸ਼ਹਿਰਾਂ 'ਚ, ਆਪਾਂ ਜ਼ਰੂਰੀ ਆਪਾਂ ਡੈਰੀ 'ਚ ਹੀ ਪਾ ਪਾ ਕੇ ਸਿੱਟਣਾ ਉੱਥੇ ਪੱਚੀ ਤੀਹ ਰੁਪਈਏ, ਵੀਹ ਕਿਲੋਮੀਟਰ ਜਾਓ ਪੰਜਾਹ ਸੱਠ ਰੁਪਈਏ ਪੈਂਦਾ, ਉੱਦਣ ਹੀ ਪੈਸੇ ਦਿਹਾੜੀ ਬਣਦੀ ਆਪਾਂ ਨੂੰ, ਆਪਣੇ ਦਸ ਕਿੱਲੋ 'ਚ ਹੀ ਬਣਦੀ ਹੈ ਦਿਹਾੜੀ। ਇਹ ਥੋੜ੍ਹੀ ਜਿਹੀ ਆਪ ਨੂੰ ਮਿਹਨਤ ਵੀ ਕਰਨੀ ਪੈਣੀ ਹੈ।
ਮੇਰੇ ਹੁਣ ਅੱਠ ਦਸ ਕੰਮ ਆ, ਇਕੱਲਾ ਬੱਕਰੀਆਂ ਦਾ ਨਹੀਂ ਗਾ। ਕੰਮ ਕਰਾਂਗੇ ਬਈ, ਪਰ ਕਰੋ ਇਮਾਨਦਾਰੀ ਨਾਲ, ਬੇਈਮਾਨੀ ਬਾਹਲਾ ਚਿਰ ਨਹੀਂ ਚੱਲਦੀ। ਬੇਈਮਾਨੀ ਨਾਲ ਕੇਰਾਂ ਪੈਸਾ ਬਣਾ ਲਾਂਗੇ, ਪਰ ਉਹ ਨਹੀਂ। ਸਾਨੂੰ ਅੱਠ ਸਾਲ ਹੋ ਗਿਆ, ਤੁਹਾਨੂੰ ਪੰਜਾਬ 'ਚ ਇੱਕ ਬੰਦਾ ਭਾਲ ਲਓ ਜੇ ਬਈ ਮੈਂ ਬੱਕਰੀ ਮਾੜੀ ਦਿੱਤੀ ਹੋਵੇ ਕਿਸੇ ਨੂੰ, ਬੱਕਰੀ ਯਾਰ ਲੈ ਕੇ ਗਿਆ ਹੋਵੇ ਕੋਈ, ਇਹਨੇ ਮਾੜੀ ਦਿੱਤੀ ਹੋਵੇ ਮਾੜੀ ਬਈ ਮੈਂ ਝਟਕਈ ਨੂੰ ਚੁਕਾ ਨਾ, ਮੈਨੂੰ ਹਜੇ ਦੇ ਜਾਂਦੇ ਆ ਕਈ ਵਾਰੀ ਜਦੋਂ ਦਸ ਬੱਕਰੀਆਂ ਲੈਂਦੇ ਵਿੱਚ ਕਈ ਵਾਰੀ ਇੱਕ ਅੱਧੀ ਆ ਜਾਂਦੀ ਫਾਲਟ ਵਾਲੀ, ਉਹ ਆਪਾਂ ਵੱਢਣ ਵਾਲੇ ਨੂੰ ਚੁਕਾ ਦਈਦੀ, ਪਰ ਕਿਸੇ ਨੂੰ ਨਹੀਂ ਦੇਈਦੀ। ਕਈ ਵਾਰੀ ਗਲਤ ਜਾ ਹੀ ਵੜਦੀ, ਉਹਨੂੰ ਕਿਹਾ ਬਈ ਮੋੜ ਜਾ, ਹੋਰ ਲੈ ਜਾ, ਨਹੀਂ ਪੈਸੇ ਲੈ ਜਾ ਆਪਦੇ ਵਾਪਸ। ਨਹੀਂ ਹੋਰ ਬੰਦਾ ਕੀ ਕਰਦਾ, ਵੇਚ ਕੇ ਬੱਕਰੀ ਦੂਜੇ ਦਿਨ ਫੋਨ ਨਹੀਂ ਚੱਕਦਾ। ਅੱਜ ਵੀਹ ਹਜ਼ਾਰ ਦੀ ਦਿੱਤੀ, ਕੱਲ੍ਹ ਨੂੰ ਆਖੂ ਯਾਰ ਦਸ ਹਜ਼ਾਰ ਦੀ ਛੱਡ ਜਾ, ਤੇ ਉਹਦਾ ਤੁਸੀਂ ਕੀ ਦਸ ਹਜ਼ਾਰ ਦਾ ਕੀ ਉਹਦੀਆਂ ਝਾਂਜਰਾਂ ਲਾ ਲਈਆਂ ਤੁਸੀਂ ਰਾਤੇ ਰਾਤ ਜਾਂ ਦੋ ਦਿਨਾਂ 'ਚ। ਬੱਕਰੀ ਲੈਣੀ ਆ ਪੂਰੀ, ਸਾਰਾ ਤੁਹਾਨੂੰ ਕੱਲੀ ਕੱਲੀ ਗੱਲ ਸਮਝਾਵਾਂਗੇ ਆਪਾਂ, ਠੀਕ ਹੈ। ਤੇ ਆਪਣੇ ਬੰਦੇ ਆ ਜਾਂਦੇ, ਦੋ ਚਾਰ ਰਹਿ ਗਏ ਬੰਦੇ ਆਪਣੇ, ਇੱਥੋਂ ਬਈ ਲੱਗ ਜਾਓ ਜੇ ਵਾਰੀ ਨਾਲ ਇੱਕ ਬੰਦਾ ਹੀ ਆਉਣਾ, ਇੱਕ ਉਦੋਂ ਮਗਰ, ਠੀਕ ਹੈ। ਇਕੱਠ ਨਹੀਂ ਮਾਰਨਾ ਭਰਾ ਬਣ ਕੇ। ਆ ਪੱਖੇ ਆਪਾਂ ਚਲਾ ਦਿੰਨੇ ਆ, ਅਸੀਂ ਜਾ ਜਾ ਗੱਲ ਕਰੀਏ ਉਹਨਾਂ ਨਾਲ। ਉਹ ਸੰਸਥਾ ਬਣੀ ਹੋਈ ਆ ਇੱਕ, ਆ ਰੌਲਾ ਉਹਨਾਂ ਨੇ, ਰੌਲਾ ਨਾ ਪਾਓ, ਉਹ ਆਉਣਗੇ, ਪਰ ਉਹਨਾਂ ਤੇ ਵੀ ਤੁਸੀਂ ਭਰੋਸਾ ਨਹੀਂ ਕਰਨਾ, ਪੂਰਾ ਆਪਦਾ ਲਿਖਤੀ ਪੜ੍ਹਤੀ ਕੰਮ ਕਰਨਾ ਉਹਨਾਂ ਨਾਲ ਜੇ ਕਰਨਾ, ਠੀਕ ਹੈ।
ਬਾਈ ਯਾਰ ਬੰਦ ਕਰੋ ਯਾਰ, ਆਹ ਕੀ ਕਰੀ ਜਾਂਦੇ ਆ? ਉਹ ਬਾਈ ਜੀ ਹੈਲੋ, ਡਿਸਟਰਬ ਹੋਈ ਜਾਂਦਾ ਯਾਰ, ਬੰਦ ਕਰੋ ਇਹਨੂੰ
ਉਹ ਬੈਂਕ 'ਚ ਉਹਨਾਂ ਨੇ ਆਪੇ ਸਾਰਾ ਵਰਕ ਕਰਾਉਣਾ, ਮੈਨੇਜਰ ਨਾਲ ਮੀਟਿੰਗ ਕਰਨਗੇ, ਮੈਨੇਜਰ ਨੂੰ ਦੱਸਣਗੇ ਇੱਥੋਂ ਇੱਥੋਂ ਸਬਸਿਡੀ ਤੱਕ, ਬੱਕਰੀਆਂ ਤੱਕ ਸਾਰਾ ਕੁਛ ਉਹ ਠੇਕਾ ਹੀ ਮਾਰਦੇ ਆ।
ਯਾਰ, ਉਹ ਆਖੀ ਜਾਂਦਾ ਰੌਲਾ।
ਉਹ ਆਪਦਾ ਦੋ ਤਿੰਨ ਪਰਸੈਂਟ ਲੈਣਗੇ, ਉਹ ਆਪਦੀ ਤੁਸੀਂ ਉਹਨਾਂ ਨਾਲ ਕੋਈ ਗੱਲ ਕਰ ਲਓ।
ਉਹ ਗ- ਗੱਲ ਨਹੀਂ ਸੁਣਦੀ ਨਹੀਂ ਗੱਲ।
ਉਹ ਤੋਂ ਬਿਨਾਂ ਨਹੀਂ ਕਰਨਾ। ਜਿਹੜਾ ਆਪਣਾ ਪਹਿਲਾ ਸਿਸਟਮ ਹੁੰਦਾ, ਮੈਂ ਸਰਟੀਫਿਕੇਟ ਦੇ ਤਾਂ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਉਹ ਮੈਂ ਦੱਸੂਗਾ ਵੀ ਪ੍ਰੋਜੈਕਟ ਫਾਈਲ ਬਣਦੀ ਹੈ, ਠੀਕ ਹੈ। ਕੋਈ ਵਿਚੋਲਾ ਨਹੀਂ ਪਾਉਣਾ, ਪ੍ਰੋਜੈਕਟ ਫਾਈਲ ਲਾ ਦਿਓ। ਤੁਸੀਂ ਆਪ ਥੋੜ੍ਹਾ ਜਿਹਾ ਤੁਰਦੇ ਫਿਰਦੇ ਹੈਗੇ ਹੋ, ਬੈਂਕ 'ਚ, ਠੀਕ ਆ, ਤੁਹਾਡਾ ਸਾਰਾ ਸਮਝਾ ਸਕਦੇ ਹੋ। ਤੁਹਾਨੂੰ ਕਿਸੇ ਨੂੰ ਇੱਕ ਪਰਸੈਂਟ ਵੀ ਨਾ ਕੋਈ ਵਿਚੋਲਾ ਪਾਉਣ ਦੀ ਕਾਸੇ ਦੀ ਲੋੜ ਨਹੀਂ, ਕਿਉਂਕਿ ਸੈਂਟਰ ਗੌਰਮੈਂਟ ਦੇ ਉੱਥੋਂ ਹੀ ਚੱਲਣਾ ਕੰਮ, ਉੱਥੋਂ ਤਾਂ ਕੋਈ ਸਿਫਾਰਸ਼ ਨਹੀਂ ਚੱਲਦੀ, ਉਹਨਾਂ ਨੇ ਸਾਰਾ ਕਰਨਾ। ਥੋੜ੍ਹਾ ਜਿਹਾ ਕੇ ਬੈਂਕ ਵਾਲੇ ਘਾਲਾ ਉਹ ਬੰਦੇ ਨੂੰ ਗੇੜਾ ਛੇੜਾ ਜਿਹਾ ਲਵਾਉਂਦੇ ਆ, ਉਹ 'ਚ ਤੁਹਾਨੂੰ ਦੱਸਾਂਗੇ ਬੈਂਕ ਵਾਲਿਆਂ ਨਾਲ ਕਿਵੇਂ ਗੱਲ ਕਰਨੀ, ਸਾਰਾ ਦੱਸਾਂਗੇ। ਜੇ ਉਹ ਸੰਸਥਾ ਨਾਲ ਗੱਲ ਕਰ, ਪੂਰੀ ਵਧੀਆ ਸੰਸਥਾ ਹੈਗੀ, ਰਜਿਸਟਰ ਹੋਈ ਆ ਉਹਨਾਂ ਦੀ। ਪਹਿਲਾਂ ਹਲਦੀ 'ਤੇ ਬਹੁਤ ਲੋਨ ਕਰਾਏ ਆ, ਖੇਤੀ ਕਿਸਾਨ ਬਹੁਤ ਜੁੜੇ, ਉਹਨਾਂ ਦਾ ਗਰੁੱਪ ਹੈ, ਉਹ ਆਪਦੇ ਬਾਰੇ ਦੱਸਣਗੇ ਸਾਰਾ। ਪਰ ਅੱਖਾਂ ਮੀਚ ਕੇ ਕਿਸੇ ਨੇ ਕਿਸੇ 'ਤੇ ਭਰੋਸਾ ਨਹੀਂ ਕਰਨਾ, ਕੱਲ੍ਹ ਨੂੰ ਮੈਨੂੰ ਜ਼ਿੰਮੇਵਾਰ ਨਾ ਠਹਿਰਾਓ ਜੀ, ਠੀਕ ਹੈ। ਉਹਨਾਂ ਚਲੋ ਗੱਲਾਂ ਸੁਣਨੀਆਂ, ਉਹਨਾਂ 'ਚੋਂ ਜੇ ਕੋਈ ਚੰਗੀ ਗੱਲ ਰੱਖੀ ਨੋਟ ਕਰ ਲਓ ਜੀ, ਦੂਜਿਆਂ ਨੂੰ ਛੱਡ ਦਿਓ ਜੀ। ਆਹ ਚੱਕਰ ਹੈ। ਮੈਂ ਨਹੀਂ ਚਾਹੁੰਦਾ ਬਈ ਮੇਰੇ ਕਰਕੇ ਤੁਹਾਨੂੰ ਕੋਈ ਤੁਹਾਡੇ ਨਾਲ ਠੱਗੀ ਮਾਰ ਜੇ, ਪੈਸੇ ਮੰਗੇ ਥੋਥੋਂ ਜਾਂ ਕੁਛ ਕਰੇ, ਉਹ ਇਹ ਜਿਹਾ ਕੰਮ ਕੁਛ ਨਹੀਂ ਕਰਨਾ। ਉਹਨਾਂ ਨੇ ਹੁਣ ਲੋਨ ਪਾਸ ਕਰਾਇਆ ਆਪਣੇ ਜੈਤੋ ਮੰਡੀ ਸੌ ਬੱਕਰੀ ਦਾ, ਸਾਰਾ ਉਹਨਾਂ ਨੇ ਆਪ ਹੀ ਐਚ ਡੀ ਐਫ ਸੀ ਤੋਂ ਕਰਾਤਾ ਉਹਨਾਂ ਨੇ, ਪ੍ਰਾਈਵੇਟ ਬੈਂਕ ਤੋਂ।
ਉਹ ਪ੍ਰੋਜੈਕਟ ਫਾਈਲ ਸਾਰਾ ਕੁਛ ਆਪ ਹੀ ਤਿਆਰ ਕਰਦੇ। ਜੇ ਊਂ ਤੁਸੀਂ ਆਪਦਾ ਕੋਈ ਸੀ ਏ ਹੈਗਾ ਤੁਹਾਡੇ ਹੱਥ 'ਚ, ਕੋਰਟ ਕਚਹਿਰੀਆਂ 'ਚ ਸੀ ਏ ਹੁੰਦੇ ਜਿਹੜੇ ਰਿਟਰਨਾਂ ਭਰਦੇ ਆ, ਉਦੋਂ ਤੁਸੀਂ ਪ੍ਰੋਜੈਕਟ ਫਾਈਲ ਤਿਆਰ ਕਰਵਾ ਸਕਦੇ ਹੋ। ਪੰਜ ਛੇ ਹਜ਼ਾਰ ਰੁਪਏ ਦਾ ਕੰਮ ਆ ਉਹ, ਆਪੇ ਉਹ ਫਾਰਮ ਭਰ ਦੂ। ਜਿਹੜਾ ਐਨ ਐਲ ਐਮ 'ਚ ਔਨਲਾਈਨ ਭਰ ਸਕਦੇ ਆ। ਦੂਜੀ 'ਚ ਇੱਕ ਹੈਗਾ ਖਾਦੀ ਬੋਰਡ ਵਾਲਾ, ਉਹ 'ਚ ਆਫਲਾਈਨ ਵੀ ਔਨਲਾਈਨ ਵੀ ਹੈ। ਪਰ ਇਹ 'ਚ ਤੁਹਾਨੂੰ ਥੋੜ੍ਹੀ ਜਿਹੀ ਭੱਜ ਦੌੜ ਕਰਨੀ ਪਊਗੀ ਲੋਨ ਲੈਣ ਵਾਸਤੇ, ਸੌਖਾ ਨਹੀਂ ਮਿਲਣਾ ਤੁਹਾਨੂੰ। ਜਿਹੜੀ ਗੱਲ ਹੈ, ਲੋਨ ਲੈਣ ਤੋਂ ਪਹਿਲਾਂ ਕੀ ਕਰਨਾ, ਕਿਵੇਂ ਕੰਮ ਸ਼ੁਰੂ ਕਰਨਾ, ਉਹ ਵੀ ਤੁਹਾਨੂੰ ਦੱਸਾਂਗੇ, ਉਹ ਵੀ ਜ਼ਰੂਰੀ ਹੈ। ਸਿੱਧੀ ਸੌ ਬੱਕਰੀ ਦਾ ਲੋਨ ਹੋ ਗਿਆ, ਸੌ ਬੱਕਰੀ ਆ ਗਈ, ਉਹ 'ਚ ਫਿਰ ਔਖਾ ਹੋ ਜੂ ਤੁਹਾਨੂੰ। ਠੀਕ ਹੈ, ਇੱਧਰੋਂ ਬਈ ਆਈ ਜਾਓ ਜੀ ਇੱਕ ਇੱਕ ਜਣਾ।